ਵੜਿੰਗ ਸਾਹਿਬ, ਇੱਕ ਇਹ ਵੀ ਆ ਰਿਹਾ ਹੈ ਕਿ ਅੰਮ੍ਰਿਤਾ ਵੜਿੰਗ ਜੀ ਨੂੰ ਤੁਸੀਂ ਗਿੱਦੜਬਾਹਾ ਤੋਂ ਚੋਣ ਦੀ ਜਿਹੜੀ ਤਿਆਰੀ ਕਰ ਰਹੇ ਹੋ।
ਪਤਾ ਨਹੀਂ ਕਿੱਥੋਂ ਆ ਰਿਹਾ, ਮੈਨੂੰ ਲੱਗਦਾ ਤੇਰੇ ਮਨ 'ਚ ਹੀ ਇਕੱਲੇ ਦੇ ਆ ਰਿਹਾ, ਅਦਰਵਾਈਜ਼ ਤਾਂ ਹਲੇ ਕੁਝ ਨਹੀਂ ਆ ਰਿਹਾ। ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਐ ਕਿ ਮੈਂ ਕੀ ਕਹਿ ਰਿਹਾ, ਗਿੱਦੜਬਾਹਾ ਛੱਡਣਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਚੁਣਾਵ ਲੜਾਂਗੇ ਤਾਂ ਨਹੀਂ ਛੱਡਾਂਗੇ।
ਨਹੀਂ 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 ਤੁਸੀਂ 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 ਕਹਿ ਰਹੇ ਨਾ ਗਿੱਦੜਬਾਹਾ ਨਹੀਂ ਛੱਡਣਾ।
ਹੁਣ ਮੈਂ ਵੜਿੰਗ ਪਿੰਡ 'ਚ ਰਹਿਣਾ, ਸੁਣ ਲਓ, ਵੜਿੰਗ ਪਿੰਡ 'ਚ ਰਹਿਣਾ, ਮੈਂ ਵੜਿੰਗ ਪਿੰਡ ਛੱਡ ਤਾਂ ਨਹੀਂ ਰਿਹਾ।
ਤੁਹਾਡੇ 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 ਵਰਕਰ ਹੀ
ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਰੋ, ਇਹ ਮੇਰਾ ਇੱਕ ਸਵਾਲ ਹੈ, ਨਾ ਕਿ ਇਹ ਵੀ ਸੁਣਨ ਨੂੰ ਆ ਰਿਹਾ ਹੈ। ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੁਣਨ ਨੂੰ ਆ ਰਿਹਾ, ਨਹੀਂ।
ਤੁਹਾਡੇ ਵਰਕਰ ਹੀ ਕਹਿ ਰਹੇ।
ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜਵੀਜ਼ ਨਹੀਂ ਹੈ। ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ, ਰਾਜਾ ਵੜਿੰਗ ਉਹ ਮੰਨੇਗਾ। ਆਪਣੇ ਗਿੱਦੜਬਾਹਾ ਦੇ ਲੋਕਾਂ ਦਾ ਧੰਨਵਾਦ ਕੀਤਾ ਔਰ ਅੱਜ ਮੈਂ ਵੜਿੰਗ ਪਿੰਡ ਸੁਬਾਹ ਆਪਣੇ ਪਿੰਡ ਵਾਲਿਆਂ ਦਾ ਸ਼ੁਕਰਾਨਾ ਕਰਕੇ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਦਾਖਾ ਵਿਖੇ ਸਾਡਾ ਪਹਿਲਾ ਧੰਨਵਾਦੀ ਜਿਹੜਾ ਦੌਰਾ ਸ਼ੁਰੂ ਕੀਤਾ। ਹੁਣ ਮੈਂ ਗਿੱਲ ਹਲਕੇ ਵਿਖੇ ਧੰਨਵਾਦ ਕਰਕੇ ਇੱਥੇ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਆਇਆ, ਕਿਉਂਕਿ ਜਿਸ ਪ੍ਰਕਾਰ ਦੀ ਅਪਾਰ ਕਿਰਪਾ ਲੁਧਿਆਣਾ ਦੇ ਲੋਕਾਂ ਨੇ ਕੀਤੀ ਹੈ, ਇਹ ਮੇਰੀ ਉਮੀਦ ਤੋਂ ਪਰੇ ਹੈ। ਔਰ ਇਹਨਾਂ ਦਾ ਇੱਕ ਸਵਾਲ ਹੁੰਦਾ ਸੀ ਕਿ ਐਮਪੀ ਮੁੜ ਕਦੇ ਵੇਖਿਆ ਨਹੀਂ ਜਿਹੜਾ ਐਮਪੀ ਜਿੱਤ ਜਾਂਦਾ ਹੈ। ਸੋ ਕਿਉਂਕਿ ਇਸ ਤੋਂ ਬਾਅਦ ਬਾਈ ਇਲੈਕਸ਼ਨ ਜਲੰਧਰ ਹੈ, ਸੋ ਮੈਂ ਆਖਿਆ ਪਹਿਲਾਂ ਇੱਕ ਵਾਰੀ ਧੰਨਵਾਦੀ ਦੌਰਾ ਸ਼ੁਰੂ ਕਰ ਦਈਏ ਸਾਰੇ ਨੌ ਦੇ ਨੌ ਹਲਕਿਆਂ 'ਚ। ਸੋ ਉਸ ਤੋਂ ਬਾਅਦ ਅਸੀਂ ਫਿਰ ਪਿੰਡੋਂ ਪਿੰਡ ਜਾ ਕੇ ਲੋਕਾਂ ਦਾ ਧੰਨਵਾਦ ਕਰਾਂਗੇ। ਅੱਜ ਸੈਂਟਰਲ ਹਲਕੇ ਦਾ ਵੀ ਚਾਰ ਵਜੇ ਮੇਰਾ ਪ੍ਰੋਗਰਾਮ ਹੈ ਔਰ ਉਸ ਤੋਂ ਬਾਅਦ ਛੇ ਵਜੇ ਆਤਮ ਨਗਰ ਤੇ ਸਾਊਥ ਵੀ ਸਾਡਾ ਧੰਨਵਾਦੀ ਪ੍ਰੋਗਰਾਮ ਹੈ। ਸੋ ਮੈਨੂੰ ਲੱਗਦਾ ਕਿ ਸਮੁੱਚੇ ਪੰਜਾਬ 'ਚ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਔਰ ਸੱਤ ਸੀਟਾਂ ਦੇ ਨਾਲ ਕਾਂਗਰਸ ਪਾਰਟੀ ਨੂੰ ਨਵਾਜਿਆ ਹੈ। ਔਰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਦੀ ਜਨਤਾ ਕੋਲੇ ਜਾ ਕੇ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ ਔਰ ਉਹਨਾਂ ਦੇ ਕੰਮਾਂ ਤੇ ਔਰ ਉਹਨਾਂ ਦੇ ਮੁੱਦਿਆਂ ਦੀ ਆਉਣ ਵਾਲੇ ਢਾਈ ਸਾਲ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਹੁਣ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੌਕਾ ਸਰਕਾਰਾਂ ਨੂੰ ਦੇਣਾ ਨਹੀਂ ਚਾਹੀਦਾ। ਲੋਕਾਂ ਨੇ ਸੰਕੇਤ ਦਿੱਤੇ ਹੈ ਕਿ ਦੋ ਹਜ਼ਾਰ ਸਤਾਈ ਜਾਂ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੈ। ਲੋਕਾਂ ਨੇ ਇਹ ਵੀ ਸੰਕੇਤ ਦਿੱਤੇ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਅਗਵਾਈ ਕਾਂਗਰਸ ਪਾਰਟੀ ਕਰੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਸਮੁੱਚਾ ਵਰਕਰ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਕਿਸਾਨਾਂ ਦੀ, ਵਪਾਰੀਆਂ ਦੀ ਅਸੀਂ ਆਵਾਜ਼ ਦੇਸ਼ ਦੀ ਸੰਸਦ ਵਿੱਚ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਬੁਲੰਦ ਕਰਾਂਗੇ।
ਸਰ, ਲੁਧਿਆਣੇ ਦੇ ਲੋਕ ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦੇ ਹਨ? ਕਿੱਥੇ ਤੁਹਾਡਾ ਆਫਿਸ ਵਗੈਰਾ ਕਿੱਥੇ ਬਣ ਰਿਹਾ?
ਰਾਜਾ ਵੜਿੰਗ ਨਾਲ ਵੈਸੇ ਤਾਂ ਹਰ ਜਗ੍ਹਾ ਤੇ ਸਾਡੇ ਨੁਮਾਇੰਦੇ ਬੈਠੇ ਹੈ, ਕਿਉਂਕਿ ਇਹ ਚੇਨ ਨਾਲ ਚੇਨ ਜੁੜਦੀ ਹੈ। ਬਲਾਕ ਪ੍ਰੈਜ਼ੀਡੈਂਟਸ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਸਾਡੇ ਕੰਟੈਸਟਡ ਕੈਂਡੀਡੇਟਸ ਨੇ ਔਰ ਬਹੁਤ ਸਾਰੇ ਲੋਕਾਂ ਦਾ ਮੇਰੇ ਨਾਲ ਸਿੱਧਾ ਸੰਪਰਕ ਹੈ। ਲੇਕਿਨ ਅਸੀਂ ਜਲਦੀ ਪੰਜ ਚਾਰ ਦਿਨਾਂ ਦੇ ਅੰਦਰ ਅੰਦਰ ਲੁਧਿਆਣਾ ਦੇ ਵਿੱਚ ਇੱਕ ਆਫਿਸ ਦਾ ਨਿਰਮਾਣ ਕਰਕੇ ਲੋਕਾਂ ਨੂੰ ਉਸ ਆਫਿਸ ਦਾ ਨੰਬਰ ਤੇ ਉੱਥੇ ਆਪਣੇ ਵਿਅਕਤੀ ਸੱਜਣ ਸਾਥੀ ਛੱਡ ਦਿਆਂਗੇ ਔਰ ਇੱਕ ਸਮੇਂ ਸੀਮਾ ਨਿਸ਼ਚਿਤ ਕਰ ਦਿਆਂਗੇ ਜਿੱਥੇ ਉਹ ਜਾ ਕੇ ਆਪਣਾ ਕੰਮ ਵੀ ਕਰਾ ਸਕਦੇ ਔਰ ਮੇਰੇ ਤੱਕ ਉਹ ਮਿਲਣ ਦਾ ਕੰਮ ਔਰ ਆਪਣੀ ਮੇਰੇ ਨਾਲ ਗੱਲਬਾਤ ਵੀ ਕਰ ਸਕਣਗੇ।
ਇੱਕ ਅਹ, ਬਿੱਟੂ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਜਦ ਮੈਨੂੰ ਹੁਣ ਮੰਤਰਾਲਿਆ ਮਿਲ ਗਿਆ ਹੈਗਾ ਤੇ ਜੇ ਸੀਐਮ ਰਾਜਾ ਵੜਿੰਗ ਦੀ ਸੀਐਮ ਜਾਂਚ ਕੀਤੀ ਜਾਵੇ, ਨਹੀਂ ਤਾਂ ਮੈਂ ਇਧਰੋਂ ਈਡੀ ਦੀ ਅਹ, ਜਾਂਚ ਕਰਾਵਾਂਗਾ।
ਚਲੋ, ਮੇਰੀ ਇਹ ਰਾਏ ਹੈ ਮੇਰੇ ਭਰਾ ਨੂੰ, ਮੇਰੀ ਜਾਂਚ ਜਿਹੜੀ ਕਰਾਉਣੀ ਹੈ ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਲੇਕਿਨ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਕਦੇ ਕੁਝ ਨਹੀਂ ਖੱਟਿਆ। ਮੈਂ ਦੇਖਿਆ ਪੁਰਾਣਾ ਇਤਿਹਾਸ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬਾਦਲ ਪਰਿਵਾਰ ਤੱਕ ਦਾ। ਮੈਨੂੰ ਲੱਗਦਾ ਕਿ ਸਾਨੂੰ ਲੋਕਾਂ ਨੂੰ ਪੋਜ਼ਿਟਿਵ ਰਾਜਨੀਤੀ ਕਰਨੀ ਚਾਹੀਦੀ ਹੈ। ਬਾਕੀ ਕਿਸੇ ਨੇ ਪੋਜ਼ਿਟਿਵ ਰਾਜਨੀਤੀ ਕਰਨੀ ਹੈ ਕਿ ਨਹੀਂ ਕਰਨੀ ਹੈ, ਉਹ ਉਹਦੇ ਉਸ ਵਿਅਕਤੀ ਦੀ ਆਪਣੀ ਮਰਜ਼ੀ ਹੈ। ਰੇਲਵੇ ਲਈ ਕੀ ਹੋ ਸਕਦਾ ਹੈ ਔਰ ਮੈਨੂੰ ਲੱਗਦਾ ਹੈ ਫੂਡ ਪ੍ਰੋਸੈਸਿੰਗ ਪੰਜਾਬ ਦੇ ਵਾਸਤੇ ਕੀ ਕਰ ਸਕਦੀ ਹੈ, ਇਹਦੇ ਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ। ਅਗਰ ਇਸ ਦੇ ਬਾਵਜੂਦ ਵੀ ਤੁਹਾਡੇ ਕੋਲੇ ਸਮਾਂ ਬਚਦਾ ਹੈ ਤਾਂ ਫਿਰ ਤੁਸੀਂ ਇਹੋ ਜਿਹੇ ਕੰਮਾਂ ਵਾਸਤੇ ਆਪਣੀ ਤਵੱਜੋ ਲਾ ਸਕਦੇ ਹੋ। ਲੇਕਿਨ ਮੈਂ ਜਿਸ ਵਿਅਕਤੀ ਨੇ ਨੂੰ ਮੈਂ ਪੜ੍ਹਦਾ, ਜਿਸ ਵਿਅਕਤੀ ਨੂੰ ਮੈਂ ਪੋਲਿਟਿਕਸ ਦਾ ਭੀਸ਼ਮ ਪਿਤਾਮਾ ਮੰਨਦਾ, ਜਦੋਂ ਮੈਂ ਉਹਨਾਂ ਨੂੰ ਪੜ੍ਹਦਾ ਔਰ ਵੇਖਦਾ, ਉਹ ਇਹ ਕੀ ਸਿੱਖਿਆ ਦਿੰਦੇ ਆ ਕਿ ਆਪਣੀ ਤਰੀਕੇ ਨਾਲ ਪੋਜ਼ਿਟਿਵ ਰਾਜਨੀਤੀ ਕਰੋ। ਜਿਹੜੇ ਲੋਕ ਨੈਗੇਟਿਵ ਰਾਜਨੀਤੀ ਕਰਦੇ ਹੈ ਉਹ ਰਾਜਨੀਤੀ ਦੇ ਵਿੱਚ ਬਹੁਤੀ ਦੇਰ ਕਾਮਯਾਬ ਨਹੀਂ ਹੋ ਸਕਦੇ। ਔਰ ਉਹਦੇ 'ਚ ਇਹ ਵੀ ਲਿਖਿਆ ਹੈ ਕਿ ਗੁੱਸੇ ਵਾਸਤੇ ਰਾਜਨੀਤੀ 'ਚ ਕੋਈ ਜਗ੍ਹਾ ਨਹੀਂ ਹੈ। ਜਿਹੜਾ ਵਿਅਕਤੀ ਨੂੰ ਗੁੱਸਾ ਆਉਂਦਾ ਹੈ, ਜਿਹੜੇ ਵਿਅਕਤੀ ਦੇ ਮਨ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਹੈ, ਉਹ ਵਿਅਕਤੀ ਜ਼ਿਆਦਾ ਦੇਰ ਰਾਜਨੀਤੀ 'ਚ ਔਰ ਲੋਕਾਂ 'ਚ ਟਿਕ ਨਹੀਂ ਸਕਦੇ।
ਵੜਿੰਗ ਸਾਹਿਬ, ਇੱਕ ਇਹ ਵੀ ਆ ਰਿਹਾ ਹੈ ਕਿ ਅੰਮ੍ਰਿਤਾ ਵੜਿੰਗ ਜੀ ਨੂੰ ਤੁਸੀਂ ਗਿੱਦੜਬਾਹਾ ਤੋਂ ਚੋਣ ਦੀ ਜਿਹੜੀ ਤਿਆਰੀ ਕਰ ਰਹੇ ਹੋ।
ਪਤਾ ਨਹੀਂ ਕਿੱਥੋਂ ਆ ਰਿਹਾ, ਮੈਨੂੰ ਲੱਗਦਾ ਤੇਰੇ ਮਨ 'ਚ ਹੀ ਇਕੱਲੇ ਦੇ ਆ ਰਿਹਾ, ਅਦਰਵਾਈਜ਼ ਤਾਂ ਹਜੇ ਕੁਝ ਨਹੀਂ ਆ ਰਿਹਾ। ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਐ ਕਿ ਮੈਂ ਕੀ ਕਹਿ ਰਿਹਾ, ਗਿੱਦੜਬਾਹਾ ਛੱਡਣਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਚੁਣਾਵ ਲੜਾਂਗੇ ਤਾਂ ਨਹੀਂ ਛੱਡਾਂਗੇ।
ਨਹੀਂ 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 ਤੁਸੀਂ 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 ਕਹਿ ਰਹੇ ਨਾ ਗਿੱਦੜਬਾਹਾ ਨਹੀਂ ਛੱਡਣਾ। ਤੁਸੀਂ ਜ਼ਿਕਰ ਕੀਤਾ ਕਿ ਤੁਹਾਡੇ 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 ਵਰਕਰ ਨੂੰ।
ਹੁਣ ਮੈਂ ਵੜਿੰਗ ਪਿੰਡ 'ਚ ਰਹਿਣਾ, ਸੁਣ ਲਓ, ਵੜਿੰਗ ਪਿੰਡ 'ਚ ਰਹਿਣਾ, ਮੈਂ ਵੜਿੰਗ ਪਿੰਡ ਛੱਡ ਤਾਂ ਨਹੀਂ ਰਿਹਾ।
ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਰੋ, ਇਹ ਮੇਰਾ ਇੱਕ ਸਵਾਲ ਹੈ, ਨਾ ਕਿ ਇਹ ਵੀ ਸੁਣਨ ਨੂੰ ਆ ਰਿਹਾ ਹੈ। ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੁਣਨ ਨੂੰ ਆ ਰਿਹਾ, ਨਹੀਂ। ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜਵੀਜ਼ ਨਹੀਂ ਹੈ। ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ, ਰਾਜਾ ਵੜਿੰਗ ਉਹ ਮੰਨੇਗਾ।
ਲੁਧਿਆਣਾ ਦੇ ਕਿਹੜੇ ਮੁੱਦੇ ਸਭ ਤੋਂ ਪਹਿਲਾਂ ਜਿਹੜੇ ਨੇ ਚੱਕੇ ਜਾਣਗੇ ਜਾਂ ਲੱਗਦਾ ਕਿ ਜ਼ੀਰੋ ਜ਼ੀਰੋ
ਹਜੇ ਮੈਂ ਧੰਨਵਾਦ ਕਰਦੇ ਹਾਂ, ਮੈਂ ਵਿਜ਼ਨ ਡਾਕੂਮੈਂਟ ਡਰਾਈਵ it ਦੇ ਨਾਮ ਤੇ ਆਪਾਂ ਲੋਕਾਂ ਨੂੰ ਦਿੱਤਾ ਸੀ। ਲੁਧਿਆਣਾ ਦੇ ਪ੍ਰਮੁੱਖ ਮੁੱਦੇ ਜਿਹੜੇ ਨੇ, ਜਿਵੇਂ ਐਨਵਾਇਰਮੈਂਟ ਦਾ ਇਸ਼ੂ ਹੈ, ਬੁੱਢੇ ਨਾਲੇ ਦਾ ਇਸ਼ੂ ਹੈ, ਇੰਡਸਟਰੀ ਦਾ ਇਸ਼ੂ ਹੈ, ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰਾਂਗੇ।